ਗੋਲ ਗੱਪੇ ਵੇਚਦਾ ਨੀ।
ਲਓ ਜੀ, ਆਲੂ ਵਾਲੇ ਪਰੌਂਠੇ ਬਣ ਕੇ ਆ ਗਏ।
ਕੋਲੀ ਚ ਪਿਆ।
ਮੈਡਮ ਜੀ ਰੀਲਾਂ ਤੇ ਵਿਊ ਵੇਖੀ ਜਾਂਦੇ, ਕਿੰਨੇ ਕਿੰਨੇ ਵਿਊ ਹੋ ਗਏ। ਮੈਗੂ ਦੇ ਬਿੰਦੀ ਲਾਉਂਦੇ ਆ, ਸੁਰਖੀ ਲਾਉਂਦੇ ਆ। ਅੱਜ ਮੈਡਮ ਨੇ ਆਲੂ ਵਾਲੇ ਪਰੌਂਠੇ ਬਣਾਉਣੇ ਆ ਆਪਦੇ ਹੱਥਾਂ ਨਾਲ।
ਬਹੁਤ ਸਾਰੀਆਂ ਮਿਰਚਾਂ ਪਾ ਦੇਣੀਆਂ।
ਮਿਰਚਾਂ ਨਹੀਂ ਪਾਉਣੀਆਂ।
ਹਰੀਆਂ ਹਰੀਆਂ।
ਤਿਆਰੀ ਚੱਲੀ ਜਾਂਦੀ ਹੈ।
ਲੈ ਵੇਖਿਆ ਨੀ।
ਰੋਣ ਲੱਗ ਗਏ, ਰੋਣ। ਬਸ ਕਰ, ਰਹਿਣ ਦੇ, ਬਸ ਬਸ।
ਠੰਡੇ ਆ।
ਮੈਨੂੰ ਵੀ ਰਵਾਤਾ। ਪਿਆਜ਼ ਚੀਕਦੀ ਚੀਕਦੀ ਰੋਣ ਲੱਗ ਗਈ।
ਚੁੱਪ ਕਰ ਤੂੰ, ਖਾ ਜਾਂਦੀਆਂ ਮਿਰਚਾਂ।
ਗਾਓ ਗਾਓ, ਕਿਹੜੀ ਬੋਲੀ ਸੁਣਾਉਣ ਲੱਗੇ ਸੀਗੇ?
ਨਾ। ਤੁਸੀਂ ਮੇਰੀ ਵੀਡੀਓ ਬਣਾਉਂਦੇ ਆ।
ਗਾ ਦੇ। ਤੇ ਕੋਈ ਨਾ, ਲੈ ਗਾਈ।
ਕਿਸੇ ਦਾ ਮਾਹੀਆ ਡੀਸੀ ਲੱਗੇ, ਕਿਸੇ ਦਾ ਥਾਣੇਦਾਰ, ਮੇਰੇ ਮਾਹੀਏ ਦੀ ਪੱਕੀ ਰਹਿੰਦਾ ਵਿੱਚ। ਪੁੱਛੋ ਕੀ ਕੀ ਕਰਦਾ।
ਕੀ ਕੀ ਕਰਦਾ?
ਗੋਲ ਗੱਪੇ ਵੇਚਦਾ ਨੀ। ਗੋਲ ਗੱਪੇ।
ਕੰਮ ਲਈ।
ਬੰਦ ਕਰੋ ਹੁਣ।
ਨਿਊ ਮਸ਼ੀਨ ਦੀ ਓਪਨਿੰਗ ਕੀਤੀ ਅੱਜ। ਬਸ ਇਹਦੇ 'ਚ ਇਕੱਲੇ ਕੱਪੜੇ ਸੁਕਾਉਣੇ ਆ, ਧੋ ਤਾਂ ਲਏ ਆ। ਤੇ ਇੱਧਰ ਮੈਗੀ। ਕੀ ਬੋਲੀ ਜਾਂਦੇ ਹੋ? ਹੈਂ?
ਲੈ।
ਪਨੀਰ ਨਾ ਪਾਈ ਵਿੱਚ।
ਨਹੀਂ ਪਾਉਣਾ?
ਨਹੀਂ, ਸਿੰਪਲ ਆਲੂ ਵਾਲੇ।
ਮੰਮੀ ਕਹਿੰਦੇ ਪਾ ਦੇ, ਚਲੋ ਕੱਢ ਦਿੰਦੇ।
ਸਹੀ ਕੋਲੀ 'ਚ ਪਿਆ ਕਹਿੰਦੇ। ਲਓ ਜੀ, ਆਲੂ ਵਾਲੇ ਪਰੌਂਠੇ ਬਣ ਕੇ ਆ ਗਏ ਤੇ ਹੁਣ ਖਾਂਦੇ ਆ, ਨਾਲ ਦਹੀਂ ਤੇ ਨਾਲ ਮੈਡਮ। ਇਹ ਤਾਂ ਮੈਗੀ ਸੁੱਤੀ ਪਈ ਹੈ।
ਮੈਂ ਤਾਂ ਪਰੌਂਠੇ ਧਰਾ ਕੇ ਖਾਣੇ ਆ।
ਹੈਲੋ, ਹਾਂਜੀ, ਕਿੱਦਾਂ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ, ਨਮਸਤੇ। ਕਰਦੇ ਵਲੌਗ ਸ਼ੁਰੂ। ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ, ਮੈਂ ਵੀ ਬਿਲਕੁਲ ਠੀਕ। ਚੜ੍ਹਦੀ ਕਲਾ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਆਲੂ ਵਾਲੇ ਪਰੌਂਠੇ ਖਾ ਕੇ ਅਸੀਂ ਫ੍ਰੀ ਹੋ ਚੁੱਕੇ ਆ ਤੇ ਹੁਣ ਅਸੀਂ ਚੱਲੇ ਦਰਬਾਰ ਸਾਹਿਬ, ਮੈਂ, ਮੰਮੀ ਤੇ Simmu। ਤੇ ਤਿਆਰ ਹੋ ਚੁੱਕੇ ਸੀਗੇ, Simmu ਵੀ ਇੱਧਰ ਤਿਆਰ ਹੋ ਚੁੱਕੀ ਹੈ। ਤੇ ਬਸ ਕਰਦੇ ਆ ਗੱਡੀ ਸਟਾਰਟ ਤੇ ਚੱਲਦੇ ਆ। ਇੱਧਰ ਮੈਡਮ ਦੀ ਜੁੱਤੀ ਨਹੀਂ ਲੋਟ ਆਉਂਦੀ।
ਕਿਉਂ?
ਕਿਉਂ ਕਿਉਂ? ਮੇਰੀ ਪੱਗ ਥੋੜੀ ਜਿਹੀ ਫਿੱਕੀ ਹੈ ਇਹਦੇ ਸੂਟ ਨਾਲੋਂ। ਪੱਗ ਨਵੀਂ ਲੈ ਕੇ ਆਵਾਂਗੇ।
ਡਾਈ ਨਿਊ ਡਾਈ।
ਕਹਿੰਦੇ ਡਾਈ ਕਰਵਾ ਲਓ।
ਘਰੇ ਕਰ ਦਿੰਦੇ ਆ।
ਆਹੋ, ਘਰੇ ਆਉਂਦੀ ਹੈ।
ਹਾਂ।
ਗੁਲਾਬ ਗੁਲਾਬ ਰੰਗ ਪਾ ਕੇ ਨਾ।
ਉਹ ਕਿਹਦਾ ਉਹ ਕਿ ਚੌਲਾਂ ਦਾ ਰੰਗ ਪਾ ਕੇ, ਚੌਲਾਂ ਦਾ ਰੰਗ ਪਾ ਕੇ ਡਾਈ ਕਰਦੀ ਹੈ ਚੁੰਨੀ।
ਘਰੇ ਡਾਈ ਕਰ ਦਾਂਗੇ।
ਤੇ ਮੈਗੀ ਇੱਧਰ ਸੁੱਤੀ ਪਈ ਹੈ। ਉਹ ਮੈਂ ਕੋ ਹੋ ਗਿਆ, ਚੱਲੀਏ, ਕਰਿਓ ਦੁਬਾਰਾ। ਮੈਡਮ ਜੀ ਰੀਲਾਂ ਤੇ ਵਿਊ ਵੇਖੀ ਜਾਂਦੇ, ਕਿੰਨੇ ਕਿੰਨੇ ਵਿਊ ਹੋ ਗਏ। ਕਰੇ ਇੱਧਰ।
ਦਿਖਾਈ ਦੇ ਨਹੀਂ ਹੁੰਦੇ।
ਇੱਥੇ ਕਿੰਨੇ ਹੋ ਗਏ ਆਪਣੇ? 6,55,990 ਵਿਊ।
ਹੂੰ ਹੂੰ
ਤੇ ਲਾਈਕ ਆਪਣੇ 36,000 ਲਾਈਕ।
ਕੀ ਦੇਖਣਾ ਹੋਰ ਕੁਛ?
ਗੱਡੀ ਹੋ ਗਈ ਹੈ ਗਰਮ, ਛੱਡ ਲਏਗਾ 5-10 ਮਿੰਟ। ਵਾਹਿਗੁਰੂ ਵਾਹਿਗੁਰੂ। ਤੇ ਹੁਣ ਆਪਾਂ ਚੱਲੇ ਹਾਂ ਗੁਰੂ ਘਰ ਮੱਥਾ ਟੇਕਣ। ਤੇ ਮੰਮੀ ਕਹਿੰਦੇ ਚੁਪਹਿਰਾ ਸਾਹਿਬ ਵੀ ਸੁਣ ਆਵਾਂਗੇ। ਮੈਂ ਕਿਹਾ ਚੱਲ ਵੇਖ ਲਾਂਗੇ।
ਕੱਪੜੇ ਸਹੀ ਨੇ ਤਾਂ।
ਮੈਡਮ ਜੀ ਆ ਗਏ। ਕਿੱਥੇ ਗਏ ਮੰਮੀ?
ਮਾਰ।
ਵਾਹਿਗੁਰੂ ਵਾਹਿਗੁਰੂ। ਪਹੁੰਚ ਗਏ ਦਰਬਾਰ ਸਾਹਿਬ। ਚੁਪਹਿਰਾ ਸਾਹਿਬ ਚੱਲ ਰਿਹਾ। ਮੱਥਾ ਟੇਕ ਕੇ ਫ੍ਰੀ। ਮਾਤਾ ਕਹਿੰਦੇ ਫੋਟੋ ਖਿੱਚਣੀ ਆ, ਨਾਲੇ ਮੱਛੀਆਂ ਵਿਖਾਉਂਦੇ ਆ ਇਹਨੂੰ। ਮੱਛੀਆਂ ਕਹਿੰਦੇ ਨੇ ਵੇਖਣੀਆਂ।
ਦਿਖਦਾ ਏ।
ਮੱਛੀਆਂ ਦੇ ਨਾਲ ਨਾਲ ਕੱਛੂ ਕੁੰਮਾ ਵੀ ਦਿਖਾਤਾ ਮੈਡਮ ਨੂੰ।
ਆਹ ਵੇਖ, ਇੱਕ ਮੱਛੀ ਹੋਰ ਪਿੱਛੋਂ ਬੰਦੇ ਗਏ। ਇਹ ਹੁਣ ਲਾਭ ਕਰ ਲਈ।
ਇਹਨੂੰ ਮੱਛੀਆਂ ਵੇਖਣ ਦਾ ਚਾਅ ਏ।
ਨਾ ਤੇ ਨਾਲ ਦੀ ਨਾਲ ਕਰ। ਦੇਖੋ ਕਿੰਨੀਆਂ
ਹੈਗੀਆਂ।
ਆ ਵੇ ਰਹੀਆਂ।
ਕਾਲੀ ਜਿਹੀ ਫੋਟੋ ਆਈ ਹੈ। ਮੈਂ ਕਾਫੀ ਟਾਈਮ ਬਾਅਦ ਬਾਈਕ ਚਲਾਉਣ ਲੱਗਾ। ਆਕਾਸ਼ ਨੇ ਚਲਾਈ ਆ 256 ਕਿਲੋਮੀਟਰ, ਮੈਂ ਚਲਾਈ ਹੋਊਗੀ 7-8 ਬਸ, 7-8 ਕਿਲੋਮੀਟਰ, ਬਾਕੀ ਸਾਰੀ ਆਕਾਸ਼ ਨੇ ਚਲਾਈ ਹੈ। ਓਏ, ਅਸੀਂ ਆਊਟਲੈਟ ਚ ਆਏ ਸੀ ਰੀਲ ਬਣਾਉਣ, ਮਸਾਂ ਦੋ ਰੀਲਾਂ ਬਣੀਆਂ। ਲੈਣਾ ਉੱਤੇ ਝੂਟਾ ਏ,
ਤੇ ਬਹਿਣਾ।
ਲੈਣਾ ਉੱਤੇ ਝੂਟਾ।
ਬਹਿਣਾ ਤੇ ਉਹ ਤੇ ਜਾਣ ਦੀ ਆ ਸਾਰੀ।
ਧਿਆਨ ਨਾਲ। ਕਹਿੰਦੀ ਮੈਗੂ ਦੇ ਬਿੰਦੀ ਲਾਉਂਦੇ ਆ, ਸੁਰਖੀ ਲਾਉਂਦੇ ਆ।
ਲਾਓ ਮੈਂ ਪਹਿਲਾਂ ਸੰਦੂਰ ਭਰ ਕੇ।
ਚੱਲ।
ਹਾਂ, ਦਲਜੀਤ ਦੇ ਮੁੰਡੇ ਦਾ ਜਨਮਦਿਨ ਸੀ।
ਲਾਓ। ਇੱਧਰ ਨੂੰ ਕਰ ਮੇਰੇ ਵੱਲ।
ਚਲੋ ਏ।
ਕੁੜਤੇ ਨੂੰ ਤੁਹਾਡੇ।
ਚਲੋ,
ਸੰਦੂਰ ਮਾਰਤਾ।
ਸੰਦੂਰ ਲਾਤਾ।
ਆ ਵੀ ਜਨਮਦਿਨ ਦਾ ਫੋਟੋ ਲਾ ਦੇ।
ਮੈਂ ਉਹਨੂੰ ਕੀ ਬਣਾਤਾ, ਕਿਊਟ ਜਿਹੀ ਲੱਗੀ ਜਾਂਦੀ ਹੈ ਨਾ ਇਹ।
ਬੋਲਦਾ ਨਹੀਂ ਇਹਦੇ ਸੁਰਖੀ ਕਿਤੇ।
ਹਾਂ, ਬੋਲੀ ਬੋਲ ਕਿ ਸਾਡੀ ਬੋਲੀ ਬੋਲ।
ਫੇਸ ਕੋਟ ਐਨਕਾਂ ਕਿੱਥੇ ਤੁਹਾਡੇ ਨਾਲ?
ਲੈਂਸ ਪਾਏ ਲੈਂਸ। ਹੁਣ ਅਸੀਂ ਜਾਣਾ ਸੀਗਾ ਫਿਲਮ ਵੇਖਣ, ਪ੍ਰੋਗਰਾਮ ਬਣਦਾ ਨਹੀਂ ਪਿਆ। ਅਸੀਂ LED ਤੇ ਫਿਲਮ ਵੇਖਾਂਗੇ ਨੈਟਫਲਿਕਸ ਤੇ।
ਕੀ ਆ?
ਵੇਖੋ ਚਾਹ। ਕਿੰਨਵੀਂ ਵਾਰੀ ਚਾਹ ਹੈ? ਪਹਿਲੀ ਵਾਰੀ, ਦੂਜੀ ਵਾਰੀ, ਤੀਜੀ ਵਾਰੀ? ਤੀਜੀ ਵਾਰੀ। ਅਮਲੀ ਆ ਬੜੀ ਚਾਹ ਦੀ ਅਮਲੀ।
ਕਹਿੰਦਾ ਚਾਹ ਨੀ।
ਕੀ ਕਵਾਂ?
ਆ ਨੀ, ਨਲੀਆਂ ਲੱਗੀਆਂ ਹੋਈਆਂ।
ਨਲੀਆਂ ਲੱਗੀਆਂ ਹੋਈਆਂ। ਕਦੀ ਕਹਿ ਦੋ ਵਲੌਗ 'ਚ ਨਲੀਆਂ ਲੱਗੀਆਂ ਹੋਈਆਂ। ਦਵਾਈ ਲੈਂਦੇ ਆ ਬਸ, ਫਿਲਮ ਫੁਲਮ ਵੇਖਦੇ ਆ ਤੇ ਇਹ ਵਾਲਾ ਵਲੌਗ ਆਪਣਾ ਇੱਥੇ ਹੀ ਖਤਮ ਤੇ ਮਿਲਦੇ ਆ ਹੁਣ ਆਪਾਂ ਅੱਗੇ ਵਲੌਗ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਲਿਓ ਤੇ good night, good morning, good afternoon.
ਕੁਛ ਨਾ ਕਰਿਓ।
ਜਦੋਂ ਵੀ ਕੋਈ ਵੀ ਵੇਖਦਾ ਪਿਆ, ਕੁਛ ਕਿਉਂ ਨਾ ਕਰੀਏ, ਲੈ ਚੱਕ ਪੱਕਾ ਕਰਨਾ ਸਬਸਕ੍ਰਾਈਬ ਕੀ ਸਬਸਕ੍ਰਾਈਬ। ਚਲੋ ਮਿਲਦੇ ਹਾਂ ਹੁਣ ਆਪਾਂ ਅੱਗੇ ਵਲੌਗ ਦੇ ਵਿੱਚ।
ਕੀ ਆ?
ਕੀ ਹੋ ਗਿਆ ਹੁਣ? ਬੋਲ, ਕੀ ਬੋਲਣ ਲੱਗੀ ਸੀ?
ਸਬਸਕ੍ਰਾਈਬ।
ਸਬਸਕ੍ਰਾਈਬ।
ਕੀ ਆ ਹੁਣ?
ਚਾਹ ਨਾ ਡੋਲ੍ਹ ਲਈ।